ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਜੀ ਕਿ ਚੁਪਹਿਰਾ ਸਾਹਿਬ ਅਸਲ ਵਿੱਚ ਕੀ ਹੈ, ਇਸ ਨੂੰ ਕਿਵੇਂ ਕੱਟਣ ਦੇ ਨਾਲ ਸਾਨੂੰ ਫਲ ਜਲਦੀ ਪ੍ਰਾਪਤ ਹੋ ਜਾਵੇਗਾ, ਇਸ ਨੂੰ ਕਿਵੇਂ ਕੱਟੀਏ ਕਿ ਸਾਡੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਹੋ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ baba deep singh ji ਦਾ ਮਿਹਰ ਭਰਿਆ ਹੱਥ ਤੁਹਾਡੇ ਪਰਿਵਾਰ ਤੇ ਤੁਹਾਡੇ ਸਿਰ ਤੇ ਹਮੇਸ਼ਾ ਦੇ ਲਈ ਬਣ ਜਾਵੇ ਤੇ ਤੁਹਾਡੀਆਂ ਸਾਰੀਆਂ ਹੀ ਇੱਛਾਵਾਂ ਪੂਰੀਆਂ ਹੋ ਜਾਣ, ਤੁਹਾਡਾ ਕੱਟਿਆ ਹੋਇਆ ਚੁਪਹਿਰੇ ਦਾ ਫਲ ਤੁਹਾਨੂੰ ਪ੍ਰਾਪਤ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਜਿਨ੍ਹਾਂ ਦੇ ਮਨ ਵਿੱਚ ਚੁਪਹਿਰਾ ਸਾਹਿਬ ਦੀ ਵਿਧੀ ਦੇ ਬਾਰੇ ਕੁਝ ਪ੍ਰਸ਼ਨ ਹਨ, ਉਹਨਾਂ ਦੇ ਲਈ ਅਸੀਂ ਅੱਜ ਉੱਤਰ ਦੇਵਾਂਗੇ ਜੀ ਕਿ ਇਹ ਵੀਡੀਓ ਇੱਕ ਇਹੋ ਜਿਹੀ ਹੀ ਬਣਾਈ ਗਈ ਹੈ, ਇਹਦੇ ਵਿੱਚ ਤੁਹਾਡੇ ਸਾਰੇ ਹੀ ਪ੍ਰਸ਼ਨਾਂ ਦੇ ਉੱਤਰ ਤੁਹਾਨੂੰ ਮਿਲ ਜਾਣਗੇ। ਸਭ ਤੋਂ ਪਹਿਲੀ ਗੱਲ ਹੈ ਕਿ ਲੋਕਾਂ ਨੂੰ ਇਹ ਪਤਾ ਹੀ ਨਹੀਂ ਹੈ ਕਿ ਚੁਪਹਿਰਾ ਸਾਹਿਬ ਕੀ ਹੈ। ਉਹਨਾਂ ਵਾਸਤੇ ਉਹਨਾਂ ਨੂੰ ਛੋਟਾ ਜਿਹਾ ਹਿੰਟ ਦੇਵਾਂਗੇ ਕਿ ਚੁਪਹਿਰਾ ਸਾਹਿਬ ਅਸਲ ਵਿੱਚ ਬਾਣੀ ਦਾ ਜਾਪ ਕਰਨਾ ਹੁੰਦਾ ਹੈ। ਇਸ ਦੇ ਵਿੱਚ ਮੇਨ ਆਨਸਰ ਹੀ ਹੈ ਕਿ ਜਿਹੜੇ ਲੋਕ ਬਾਹਰ ਰਹਿੰਦੇ ਹਨ, ਪੰਜਾਬ ਤੋਂ ਬਾਹਰ ਰਹਿੰਦੇ ਹਨ ਜਾਂ ਹੋਰ ਕੰਟਰੀਆਂ ਦੇ ਵਿੱਚ ਵਸ ਚੁੱਕੇ ਹਨ, ਉਹ ਚਾਹੁੰਦੇ ਹਨ ਕਿ ਉਹ ਫੋਨ ਕਰਕੇ ਵੀ ਸੰਗਤਾਂ ਨੂੰ ਕਈ ਵਾਰ ਦੱਸਦੇ ਹਨ ਕਿ ਅਸੀਂ ਜਦੋਂ ਤੁਹਾਡੇ ਇੱਥੇ ਚੁਪਹਿਰਾ ਹੁੰਦਾ ਹੈ, ਉਸ ਵੇਲੇ ਸਾਡੇ ਰਾਤ ਦਾ ਸਮਾਂ ਹੁੰਦਾ ਹੈ ਤੇ ਅਸੀਂ ਇਹ ਕਿਵੇਂ ਕੱਟ ਸਕਦੇ ਹਾਂ। ਸਾਧ ਸੰਗਤ ਜੀ, ਤੁਸੀਂ ਆਪਣੇ ਅਨੁਸਾਰ ਹੀ ਕੱਟ ਸਕਦੇ ਹੋ, ਕੋਈ ਵੀ ਤੁਹਾਨੂੰ ਬੰਦਿਸ਼ ਨਹੀਂ ਹੈ। ਬਾਣੀ ਨੂੰ ਕਦੋਂ ਪੜ੍ਹਨਾ ਹੈ, ਤੁਸੀਂ ਦੁਪਹਿਰ ਦੇ ਸਮੇਂ ਜੇਕਰ ਫ੍ਰੀ ਹੋ 12 ਤੋਂ 4 ਵਜੇ ਤੱਕ ਹਾਜ਼ਰੀ ਭਰ ਲਓ। ਜੇਕਰ ਤੁਹਾਡੇ ਕੋਲੋਂ ਅੰਮ੍ਰਿਤ ਵੇਲੇ ਸਮਾਂ ਹੈ, ਤੁਸੀਂ ਅੰਮ੍ਰਿਤ ਵੇਲੇ ਵੀ ਕਰ ਸਕਦੇ ਹੋ ਤੇ ਜੇਕਰ ਤੁਹਾਡੇ ਕੋਲ ਸ਼ਾਮ ਦੇ ਵੇਲੇ ਦਾ ਸਮਾਂ ਹੈ, ਤੁਸੀਂ ਸ਼ਾਮ ਦੇ ਵੇਲੇ ਵੀ ਚੁਪਹਿਰਾ ਕੱਟ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਕੋਈ ਵੀ ਬੰਦਿਸ਼ ਨਹੀਂ ਹੈ, ਸਿਰਫ ਹਾਜ਼ਰੀ ਹੀ ਲਗਵਾਉਣੀ ਹੈ। 4 ਘੰਟੇ ਦੀ ਹਾਜ਼ਰੀ ਭਰਨੀ ਹੈ, ਉਹ ਹਾਜ਼ਰੀ ਤੁਹਾਡੀ ਪ੍ਰਵਾਨ ਹੋ ਜਾਵੇਗੀ। ਉਹ ਬਾਣੀ ਪੜ੍ਹੀ ਹੋਈ ਨੇ ਤੁਹਾਨੂੰ ਫਲ ਦੇ ਦੇਣਾ ਹੈ। ਹੁਣ ਦੂਸਰੀ ਗੱਲ ਉਹ ਹੈ ਕਿ ਜਿਹੜੇ ਲੋਕ ਪੁੱਛਦੇ ਹਨ ਕਿ ਅਸੀਂ baba deep singh ji ਦੇ ਦਰ ਤੇ ਨਹੀਂ ਜਾ ਸਕਦੇ, ਉਹ ਅਸਥਾਨ ਸਾਡੇ ਪਿੰਡ ਤੋਂ ਬਹੁਤ ਦੂਰ ਹੈ, ਕੀ ਅਸੀਂ ਘਰ ਬੈਠ ਕੇ ਵੀ ਚੁਪਹਿਰਾ ਸਾਹਿਬ ਕੱਟ ਸਕਦੇ ਹਾਂ? ਹਾਂਜੀ ਸਾਧ ਸੰਗਤ ਜੀ, ਤੁਸੀਂ ਘਰ ਬੈਠ ਕੇ ਵੀ ਚੁਪਹਿਰਾ ਸਾਹਿਬ ਕੱਟ ਸਕਦੇ ਹੋ। baba deep singh ji ਸਾਹਿਬ ਦਾ ਸਰੂਪ ਲਿਆਓ, ਭਾਵ ਕਿ baba deep singh ji ਦੀ ਫੋਟੋ ਲਗਵਾ ਲਓ, ਪੋਥੀਆਂ ਮਹਾਰਾਜ ਦੀਆਂ ਪ੍ਰਕਾਸ਼ ਕਰਕੇ ਉਹਨਾਂ ਤੋਂ ਜਾਪ ਕਰਨਾ ਸ਼ੁਰੂ ਕਰ ਦਿਓ। ਤੁਸੀਂ ਆਪਣੇ ਕੋਲ ਜੋਤ ਵੀ ਜਗਾ ਸਕਦੇ ਹੋ, ਜੋਤ ਜਗਾ ਕੇ ਹੀ ਰੱਖਣੀ ਚਾਹੀਦੀ ਹੈ। ਤੁਸੀਂ ਉੱਥੇ ਹਾਜ਼ਰੀ ਭਰੋ, ਤੁਹਾਡੀ ਉਹੀ ਹਾਜ਼ਰੀ ਗੁਰੂ ਘਰ ਦੇ ਵਿੱਚ ਪ੍ਰਵਾਨ ਹੋ ਜਾਵੇਗੀ। ਜੇਕਰ ਤੁਹਾਡੀ ਭਾਵਨਾ ਹੈ ਕਿ ਮੈਂ ਗੁਰੂ ਘਰ ਜਾ ਕੇ ਹੀ ਕਰਨਾ ਚਾਹੁੰਦੀ ਹਾਂ ਚੁਪਹਿਰਾ ਸਾਹਿਬ ਜਾਂ ਕਰਨਾ ਚਾਹੁੰਦਾ ਹਾਂ, ਫਿਰ ਤੁਸੀਂ ਆਪਣੇ ਨੇੜੇ ਦੇ ਗੁਰਦੁਆਰਾ ਸਾਹਿਬ ਜਾ ਕੇ ਵੀ ਚੁਪਹਿਰਾ ਸਾਹਿਬ ਕੱਟ ਸਕਦੇ ਹੋ। ਇਸ ਵਿੱਚ ਵੀ ਤੁਹਾਨੂੰ ਕੋਈ ਬੰਦਿਸ਼ ਨਹੀਂ ਹੈ।
ਤੁਸੀਂ ਸਰੋਵਰ ਦੇ ਕੰਢੇ ਬੈਠ ਕੇ ਵੀ ਚੁਪਹਿਰਾ ਸਾਹਿਬ ਕੱਟ ਸਕਦੇ ਹੋ, ਜੇ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਹੈ। ਕਈ ਲੋਕਾਂ ਦਾ ਇਹ ਸਵਾਲ ਹੁੰਦਾ ਹੈ ਕਿ ਜਿਨ੍ਹਾਂ ਦਾ ਸਰੀਰ ਠੀਕ ਨਹੀਂ ਹੁੰਦਾ ਤੇ ਉਹ ਕਹਿ ਦਿੰਦੇ ਹਨ ਕਿ ਮੈਂ ਬਹੁਤਾ ਸਮਾਂ ਚੌਂਕੜਾ ਲਗਾ ਕੇ ਪਾਠ ਨਹੀਂ ਕਰ ਸਕਦਾ ਜਾਂ ਨਹੀਂ ਕਰ ਸਕਦੀ, ਮੈਨੂੰ ਕੋਈ ਦਿੱਕਤ ਹੈ, ਪਰੇਸ਼ਾਨੀ ਹੈ। ਸਾਧ ਸੰਗਤ ਜੀ, ਜਿਹੜੇ ਬੰਦੇ ਨੂੰ ਕੋਈ ਦਿੱਕਤ ਪਰੇਸ਼ਾਨੀ ਹੈ, ਉਸ ਦੀ ਪਰੇਸ਼ਾਨੀ ਦਾ ਵੀ ਹੱਲ ਹੈ ਕਿ ਜਿਹੜਾ ਬੰਦਾ ਚੰਗਾ ਭਲਾ ਹੈ ਉਸ ਵਾਸਤੇ ਨਹੀਂ, ਜਿਹਦੇ ਸਰੀਰ ਵਿੱਚ ਕੋਈ ਮੁਸ਼ਕਿਲ ਹੈ ਉਹ ਬੰਦਾ ਆਪਣੀਆਂ ਲੱਤਾਂ ਸਿੱਧੀਆਂ ਕਰਕੇ ਵੀ ਪਾਠ ਕਰ ਸਕਦਾ ਹੈ ਤੇ ਜਾਂ ਫਿਰ ਖਲੋ ਕੇ ਵੀ ਪਾਠ ਕਰ ਸਕਦੇ ਹਨ। ਬਸ ਤੁਹਾਡਾ ਮਨ ਜੁੜਿਆ ਹੋਣਾ ਚਾਹੀਦਾ ਹੈ। ਜੇਕਰ ਤਨ ਵਿੱਚ ਹਿੰਮਤ ਨਹੀਂ ਹੈ, ਕੁਰਸੀ ਤੇ ਬੈਠ ਕੇ, ਮੰਜੇ ਤੇ ਬੈਠ ਕੇ ਵੀ ਲੱਤਾਂ ਲਮਕਾ ਕੇ ਅਦਬ ਦੇ ਨਾਲ ਤੁਸੀਂ ਬਾਣੀ ਪੜ੍ਹ ਸਕਦੇ ਹੋ। ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਜੀ ਅਗਲੀ ਗੱਲ ਦੇ ਬਾਰੇ ਵਿੱਚ। ਜਿਹੜੇ ਕਹਿੰਦੇ ਹਨ ਕਿ ਚੁਪਹਿਰਾ ਸਾਹਿਬ ਕੱਟਣ ਵੇਲੇ ਕੀ ਘਰ ਵਿੱਚ ਦੇਗ ਬਣਾਉਣੀ ਜ਼ਰੂਰੀ ਹੈ? ਹਾਂਜੀ ਸਾਧ ਸੰਗਤ ਜੀ, ਦੇਗ ਬਣਾਉਣੀ ਬਹੁਤ ਹੀ ਜ਼ਰੂਰੀ ਹੈ। ਤੁਸੀਂ ਆਨੰਦ ਸਾਹਿਬ ਦੀ ਬਾਣੀ ਪੜ੍ਹ ਕੇ ਦੇਗ ਬਣਾਉਣੀ ਹੈ, ਫਿਰ ਆਪਣੇ ਕੋਲ ਜਲ ਵੀ ਰੱਖਣਾ ਹੈ, ਫਿਰ ਉਸ ਦੇਗ ਨੂੰ ਤੁਸੀਂ ਭੋਗ ਵੀ ਲਗਵਾਉਣਾ ਹੈ। ਉਹ ਅਰਦਾਸ ਜਿਹੜੀ ਤੁਸੀਂ ਕਰਦੇ ਹੋ ਤੁਹਾਡੀ ਉਹੀ ਸਫਲ ਹੋ ਜਾਵੇਗੀ। ਜਿਹੜਾ ਬੰਦਾ ਦੇਗ ਬਣਾ ਕੇ ਆਪਣੇ ਕਾਰਜ ਸਫਲ ਵਾਸਤੇ ਅਰਦਾਸ ਕਰਦਾ ਹੈ ਜਾਂ ਕਿਸੇ ਵੀ ਬਾਣੀ ਦੀ ਜਦੋਂ ਆਰੰਭਤਾ ਕਰਦਾ ਹੈ, ਦੇਗ ਬਣਾਉਂਦਾ ਹੈ, ਉਸ ਦੀ ਅਰਦਾਸ ਛੇਤੀ ਪ੍ਰਵਾਨ ਹੋ ਜਾਂਦੀ ਹੈ। ਇਸ ਕਰਕੇ ਸਾਧ ਸੰਗਤ ਜੀ, ਦੇਗ ਬਣਾਉਣੀ ਬਹੁਤ ਹੀ ਜ਼ਰੂਰੀ ਹੈ। ਜੇਕਰ ਤੁਹਾਡੇ ਕੋਲੋਂ ਬਣ ਨਹੀਂ ਰਹੀ ਜਾਂ ਤੁਹਾਨੂੰ ਬਣਾਉਣੀ ਨਹੀਂ ਆਉਂਦੀ, ਕੋਈ ਵੱਡੀ ਗੱਲ ਨਹੀਂ ਹੈ, ਤੁਸੀਂ ਉੱਦਾਂ ਵੀ ਜਾਪ ਕਰ ਸਕਦੇ ਹੋ। ਹੁਣ ਸਾਧ ਸੰਗਤ ਜੀ, ਕਈ ਲੋਕ ਕਹਿ ਦਿੰਦੇ ਹਨ ਕਿ ਅਸੀਂ ਡੇਲੀ ਚੁਪਹਿਰਾ ਸਾਹਿਬ ਕੱਟ ਸਕਦੇ ਹਾਂ। ਹਾਂਜੀ ਸਾਧ ਸੰਗਤ ਜੀ, ਬਿਲਕੁਲ ਤੁਸੀਂ ਰੋਜ਼ਾਨਾ ਹੀ ਚੁਪਹਿਰਾ ਸਾਹਿਬ ਕੱਟ ਕੇ ਹਾਜ਼ਰੀ ਲਗਵਾ ਸਕਦੇ ਹੋ, ਕਿਉਂਕਿ ਸਾਧ ਸੰਗਤ ਜੀ, ਪ੍ਰਾਣੀ ਤਾਂ ਆਇਆ ਹੀ ਸੰਸਾਰ ਦੇ ਵਿੱਚ ਬਾਣੀ ਪੜ੍ਹਨ ਦੇ ਵਾਸਤੇ ਹੈ। ਚੁਪਹਿਰਾ ਸਾਹਿਬ ਦੇ ਵਿੱਚ ਇਹ ਬਾਣੀ ਪੜ੍ਹੀ ਜਾਂਦੀ ਹੈ। ਖਾਲਸਾ ਜੀ, ਇਹ ਜ਼ਰੂਰੀ ਨਹੀਂ ਕਿ ਤੁਸੀਂ ਐਤਵਾਰ ਹੀ ਬਾਣੀ ਪੜ੍ਹਨੀ ਹੈ, ਬਾਕੀ 6 ਦਿਨ ਤੁਸੀਂ ਅਣਗਿਣਤ ਬਾਣੀ ਪੜ੍ਹ ਸਕਦੇ ਹੋ। ਤੁਸੀਂ ਐਵੇਂ ਬਾਕੀ ਦੇ ਦਿਨ ਗਵਾ ਨਾ ਬੈਠਣਾ। ਜਿਸ ਦਿਨ ਵੀ ਤੁਹਾਡਾ ਮਨ ਕਰੇ ਤੁਸੀਂ ਗੁਰਬਾਣੀ ਦੇ ਨਾਲ ਜੁੜ ਜਾਓ। ਤੁਸੀਂ ਕਿਸੇ ਵੀ ਦਿਨ ਕਿਸੇ ਵੀ ਸਮੇਂ ਬਾਣੀ ਪੜ੍ਹ ਸਕਦੇ ਹੋ। ਬਾਣੀ ਤਾਂ ਬੰਦੇ ਦੇ ਪੜ੍ਹਨ ਲਈ ਹੈ। ਕਈ ਇੱਦਾਂ ਦੇ ਗੁਰਮੁਖ ਪਿਆਰੇ ਹਨ ਜਿਨ੍ਹਾਂ ਨੇ ਆਪਣਾ ਸਮਾਂ ਸੈੱਟ ਕੀਤਾ ਹੋਇਆ ਹੈ ਬਾਣੀ ਪੜ੍ਹਨ ਦਾ। ਕਈ ਬੀਬੀਆਂ ਨੇ ਜਿਨ੍ਹਾਂ ਦੇ ਬੱਚੇ ਸਕੂਲ ਚਲੇ ਜਾਂਦੇ ਹਨ, ਉਹ ਆਪਣੇ ਘਰ ਦਾ ਕੰਮ ਸਮੇਟ ਕੇ 10 ਵਜੇ ਤੋਂ 2 ਵਜੇ ਤੱਕ ਬੱਚਿਆਂ ਦੇ ਆਉਣ ਤੱਕ ਚੁਪਹਿਰਾ ਸਾਹਿਬ ਕੱਟ ਸਕਦੀਆਂ ਹਨ ਤੇ ਕੱਟਦੀਆਂ ਵੀ ਹਨ। ਉਦੋਂ ਉਹ ਜਾਪ ਕਰ ਲੈਂਦੀਆਂ ਹਨ, ਬਾਣੀ ਪੜ੍ਹ ਲੈਂਦੀਆਂ ਹਨ ਤੇ sukhmani sahib ਦਾ ਪਾਠ ਵੀ ਕਰ ਲੈਂਦੀਆਂ ਹਨ। ਪਰਿਵਾਰ ਇਹੋ ਜਿਹੇ ਕਈ ਵਾਰ ਵੇਖੇ ਜਾਂਦੇ ਹਨ ਕਿ ਉਹ ਡੇਲੀ ਹੀ ਚੁਪਹਿਰਾ ਸਾਹਿਬ ਕੱਟਦੇ ਹਨ। ਸਾਧ ਸੰਗਤ ਜੀ, ਚੁਪਹਿਰਾ ਸਾਹਿਬ ਅਸੀਂ ਕਿਸੇ ਵੀ ਗੁਰਦੁਆਰਾ ਸਾਹਿਬ ਕੱਟ ਸਕਦੇ ਹਾਂ। ਹੁਣ ਤੁਸੀਂ ਵੇਖਿਆ ਹੀ ਹੋਵੇਗਾ ਕਿ ਸ਼ਹੀਦਾਂ ਸਾਹਿਬ ਤੋਂ ਇਲਾਵਾ ਹੁਣ ਸਾਰੇ ਹੀ ਗੁਰਦੁਆਰਿਆਂ ਵਿੱਚ ਸੰਗਤਾਂ ਬਹੁਤ ਹੀ ਸ਼ਰਧਾ ਦੇ ਨਾਲ ਚੁਪਹਿਰਾ ਸਾਹਿਬ ਕੱਟਦੀਆਂ ਹਨ। ਜਿਵੇਂ ਕਿ ਛੇਹਰਟਾ ਸਾਹਿਬ ਵੀ ਤੁਸੀਂ ਵੇਖਣਾ ਕਿ ਹਰ ਐਤਵਾਰ ਦੇ ਐਤਵਾਰ ਉੱਥੇ ਵੀ ਚੁਪਹਿਰਾ ਸਾਹਿਬ ਸੰਗਤਾਂ ਕੱਟਦੀਆਂ ਹਨ, ਕਿਉਂਕਿ ਜਿੱਥੇ ਵੀ ਤੁਸੀਂ ਬਾਣੀ ਪੜ੍ਹੋਗੇ, ਜਾਪ ਕਰੋਗੇ ਜਾਂ ਚੁਪਹਿਰਾ ਸਾਹਿਬ ਕੱਟੋਗੇ, ਸ਼ਹੀਦ ਸਿੰਘ ਉੱਥੇ ਹੀ ਤੁਹਾਡੇ ਨਾਲ ਹਾਜ਼ਰ ਨਾਜ਼ਰ ਹੋ ਜਾਣਗੇ, ਤੁਹਾਡੀ ਹਾਜ਼ਰੀ ਉੱਥੋਂ ਹੀ ਪ੍ਰਵਾਨ ਹੋ ਜਾਵੇਗੀ। ਹੁਣ ਗੱਲ ਕਰਦੇ ਹਾਂ ਜੀ ਅਗਲੀ ਗੱਲ ਦੀ। ਕਈ ਭੈਣਾਂ ਦਾ ਸਵਾਲ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਆਂਡਾ, ਮੀਟ, ਸ਼ਰਾਬ ਸਾਰਾ ਹੀ ਪਰਿਵਾਰ ਖਾਂਦਾ ਹੈ, ਪਰ ਅਸੀਂ ਜਾਪ ਕਰਦੇ ਹਾਂ, ਕੀ ਅਸੀਂ ਚੁਪਹਿਰਾ ਸਾਹਿਬ ਕੱਟ ਸਕਦੇ ਹਾਂ? ਤਾਂ ਵੇਖੋ ਸਾਧ ਸੰਗਤ ਜੀ, ਆਪਣੇ ਘਰ ਦੇ ਵਿੱਚ ਕਰਮਾਂ ਦੇ ਅਨੁਸਾਰ ਇਹ ਕਰਨ ਵਾਲੀ ਚੀਜ਼ ਹੈ। ਕੋਈ ਗੱਲ ਨਹੀਂ, ਤੁਸੀਂ ਆਪਣੇ ਘਰ ਦੇ ਵਿੱਚ ਇੱਕ ਕਮਰਾ ਵੱਖਰਾ ਰੱਖੋ। ਉਸ ਕਮਰੇ ਵਿੱਚ ਤੁਸੀਂ ਜਦ ਪਾਠ ਕਰਦੇ ਹੋਵੋ ਤਾਂ ਮੀਟ ਅੰਡਾ ਖਾਣ ਵਾਲਾ ਬੰਦਾ ਉਸ ਕਮਰੇ ਵਿੱਚ ਨਾ ਆਵੇ, ਤਾਂ ਵੇਖ ਲੈਣਾ ਕਿ ਤੁਹਾਡੀ ਹਾਜ਼ਰੀ ਪ੍ਰਵਾਨ ਹੋ ਜਾਵੇਗੀ। ਤੁਸੀਂ ਜੇਕਰ ਪਾਠ ਕਰਦੇ ਸਮੇਂ ਕੋਲ ਜੋਤ ਜਗਾਉਂਦੇ ਹੋ ਤਾਂ ਅਰਦਾਸ ਕਰੋ, ਹੱਥ ਜੋੜ ਕੇ ਨਿਮਰਤਾ ਸਾਹਿਤ ਬੇਨਤੀ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ, ਸਾਡੇ ਘਰ ਗੁਰਸਿੱਖੀ ਆ ਜਾਵੇ, ਸਾਡੇ ਘਰੋਂ ਆਂਡਾ ਮੀਟ ਬਾਹਰ ਹੀ ਨਿਕਲ ਜਾਵੇ। ਉਹ ਵੀ ਬਾਣੀ ਪੜ੍ਹ ਸਕਦੇ ਨੇ। ਫਿਰ ਜਿੱਥੇ ਦੇਗ ਬਣਾਉਣੀ ਹੈ, ਜਿਹੜਾ ਜਲ ਤੁਸੀਂ ਰੱਖਣਾ ਹੈ, ਉਹ ਭਾਂਡੇ ਨੂੰ ਵੱਖਰਾ ਰੱਖੋ, ਉਹਨੂੰ ਦੂਜੇ ਭਾਂਡਿਆਂ ਦੇ ਵਿੱਚ ਦੂਜੇ ਬਰਤਨਾਂ ਦੇ ਨਾਲੋਂ ਵੱਖਰਾ ਰੱਖ ਕੇ ਹੀ ਸਾਫ਼ ਕਰੋ। ਸਾਧ ਸੰਗਤ ਜੀ, ਵੇਖੋ ਜੀ ਕਿ ਬਾਣੀ ਪੜ੍ਹਨ ਦੇ ਲੱਗੇ ਬੰਦੇ ਤੇ ਆਪੋ ਆਪਣਾ ਅਭਿਆਸ ਹੁੰਦਾ ਹੈ। ਕੋਈ ਬਾਣੀ ਨੂੰ ਹੌਲੀ ਹੌਲੀ ਪੜ੍ਹਦਾ ਹੈ, ਕੋਈ ਤੇਜ਼ੀ ਦੇ ਨਾਲ ਪੜ੍ਹਦਾ ਹੈ। ਜੇ ਤੁਸੀਂ ਤੇਜ਼ੀ ਦੇ ਨਾਲ ਪੜ੍ਹਦੇ ਹੋ ਤਾਂ ਤੁਸੀਂ ਇਹ ਸੋਚੋ ਕਿ ਮੈਂ 2-4 ਪਾਠ ਹੋਰ ਵੀ ਕਰ ਸਕਦੀ ਹਾਂ ਜਾਂ ਕਰ ਸਕਦਾ ਹਾਂ। ਜ਼ਰੂਰੀ ਨਹੀਂ ਕਿ ਤੁਸੀਂ ਓਨਾ ਹੀ ਪਾਠ ਕਰਨਾ ਹੈ। ਜੇ ਤੁਹਾਡਾ ਸਰੀਰ ਇੰਨਾ ਆਸਰਾ ਨਹੀਂ ਕਰਦਾ ਕਿ ਤੁਸੀਂ 4 ਘੰਟੇ ਬੈਠ ਸਕੋ, ਤੁਸੀਂ 3 ਘੰਟੇ ਵਿੱਚ ਵੀ ਸਮਾਪਤੀ ਕਰ ਸਕਦੇ ਹੋ। ਤੁਸੀਂ ਉਦੋਂ ਵੀ ਅਰਦਾਸ ਕਰ ਸਕਦੇ ਹੋ, ਘਰ ਬੈਠਿਆਂ ਹੀ ਕਰ ਸਕਦੇ ਹੋ। ਸਾਧ ਸੰਗਤ ਜੀ, ਬਹੁਤ ਸਾਰੀ ਸੰਗਤ ਘਰ ਤੋਂ ਬੈਠ ਕੇ ਹੀ ਚੁਪਹਿਰੇ ਵਿੱਚ ਹਾਜ਼ਰੀ ਲਗਵਾਉਂਦੀ ਹੈ। ਜੇ ਤੁਹਾਡਾ ਪਾਠ ਪਹਿਲਾਂ ਹੀ ਹੋ ਰਿਹਾ ਹੋਵੇ, ਤੁਸੀਂ ਸਿਮਰਨ ਕਰ ਸਕਦੇ ਹੋ। ਤੁਸੀਂ ਮਨ ਵਿੱਚ ਸੋਚ ਲਓ ਕਿ ਮੈਂ ਅੱਧਾ ਘੰਟਾ ਹੋਰ ਤੁਰ ਫਿਰ ਕੇ ਵਾਹਿਗੁਰੂ ਦਾ ਨਾਮ ਸਿਮਰ ਲਵਾਂ, ਤਾਂ ਵੇਖ ਲੈਣਾ ਤੁਸੀਂ ਜਿਹੜੇ ਵੀ ਮਨੋਭਾਵਨਾ ਦੇ ਨਾਲ ਪਾਠ ਕਰੋਗੇ, baba deep singh ji ਦਾ ਨਾਮ ਜਪੋਗੇ, ਤੁਹਾਡੀਆਂ ਸਾਰੀਆਂ ਅਰਦਾਸਾਂ ਬੇਨਤੀਆਂ ਨੂੰ ਬਾਬਾ ਜੀ ਪ੍ਰਵਾਨ ਕਰ ਲੈਣਗੇ। ਸਾਧ ਸੰਗਤ ਜੀ, ਕਈਆਂ ਦਾ ਇਹ ਸਵਾਲ ਹੁੰਦਾ ਹੈ ਕਿ ਜੋਤ ਜਗਾਉਣੀ ਜ਼ਰੂਰੀ ਹੈ। ਨਹੀਂ ਸਾਧ ਸੰਗਤ ਜੀ, ਇਹ ਜ਼ਰੂਰੀ ਨਹੀਂ ਹੈ, ਕਿਉਂਕਿ ਜਦ ਵੀ ਦੇਸੀ ਘਿਓ ਜਲਦਾ ਹੈ ਤਾਂ ਪਹਿਲਾਂ ਤਾਂ ਉਸ ਨਾਲ ਵਾਤਾਵਰਣ ਸ਼ੁੱਧ ਹੁੰਦਾ ਹੈ।
ਜੇਕਰ ਤੁਸੀਂ ਜਗਾ ਲਓ ਤਾਂ ਬਹੁਤ ਚੰਗੀ ਗੱਲ ਹੋਵੇਗੀ। ਜਿੱਥੇ ਤੁਸੀਂ ਬੈਠਣਾ ਹੈ, ਦੂਸਰਾ ਜੋਤ ਦਾ ਕਾਰਨ ਹੁੰਦਾ ਹੈ ਕਿ ਜਿੱਥੇ ਜੋਤ ਜਗਦੀ ਹੈ ਉੱਥੇ ਅਗੰਮੀ ਰੂਹਾਂ ਆਪ ਹਾਜ਼ਰ ਨਾਜ਼ਰ ਹੋ ਜਾਂਦੀਆਂ ਹਨ, ਉੱਥੇ ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਂਦਾ ਹੈ। ਇੱਕ ਗੱਲ ਸਾਨੂੰ ਹੋਰ ਵੀ ਕਿਸੇ ਨੇ ਪੁੱਛੀ ਸੀ ਕਿ ਜਦੋਂ ਅਸੀਂ ਚੁਪੈਹਿਰਾ ਸਾਹਿਬ ਕੱਟੀਏ ਤਾਂ ਕੀ ਕੋਲ ਜਲ ਰੱਖਣਾ ਬਹੁਤ ਜ਼ਰੂਰੀ ਹੈ? ਸਾਧ ਸੰਗਤ ਜੀ, ਜਲ ਰੱਖਣਾ ਜ਼ਰੂਰੀ ਹੀ ਹੈ ਸਮਝ ਲੈਣਾ, ਕਿਉਂਕਿ ਜਲ ਰੱਖਣ ਦੇ ਨਾਲ ਤੁਹਾਡਾ ਕੀਤਾ ਹੋਇਆ ਪਾਠ ਪਾਣੀ ਤੋਂ ਜਲ ਵਿੱਚ ਪਰਿਵਰਤਿਤ ਹੋ ਜਾਵੇਗਾ। ਜੋ ਵੀ ਤੁਹਾਡੇ ਘਰ ਵਿੱਚ ਕੋਈ ਬਿਮਾਰ ਹੈ ਜਾਂ ਕਿਸੇ ਨੂੰ ਕੋਈ ਰੋਗ ਲੱਗਾ ਹੋਇਆ ਹੈ, ਉਹ ਜਲ ਤੁਸੀਂ ਉਸ ਨੂੰ ਛਕਾ ਦੇਣਾ ਤਾਂ ਵੇਖ ਲੈਣਾ ਕਿ ਉਸ ਦੀ ਸਿਹਤ ਵਿੱਚ ਸੁਧਾਰ ਹੋਣਾ ਸ਼ੁਰੂ ਹੋ ਜਾਵੇਗਾ। ਜੇਕਰ ਤੁਹਾਡੇ ਮਨ ਨੂੰ ਕੋਈ ਪਰੇਸ਼ਾਨੀ ਹੈ, ਕੋਈ ਦਿੱਕਤ ਹੈ, ਤੁਸੀਂ ਵੀ ਉਸ ਜਲ ਨੂੰ ਛਕ ਸਕਦੇ ਹੋ ਤਾਂ ਵੇਖ ਲੈਣਾ ਤੁਹਾਡਾ ਮਨ ਵੀ ਪਵਿੱਤਰ ਹੋ ਜਾਵੇਗਾ। ਜੇਕਰ ਤੁਸੀਂ ਇਸ ਵਿਧੀ ਦੇ ਨਾਲ ਚੁਪੈਹਿਰਾ ਸਾਹਿਬ ਪੂਰੀ ਸ਼ਰਧਾ ਤੇ ਵਿਸ਼ਵਾਸ ਦੇ ਨਾਲ ਕੱਟ ਲੈਂਦੇ ਹੋ, ਤੁਹਾਡੀਆਂ ਸਾਰੀਆਂ ਹੀ ਆਸਾਂ ਮੁਰਾਦਾਂ ਧੰਨ ਧੰਨ baba deep singh ji ਪੂਰੀਆਂ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।